ਬਠਿੰਡਾ ਦੇ ਅੰਦਰ ਰੇਤੇ ਤੇ ਲੁੱਕ ਪਾ ਕੇ ਬਣ ਰਹੀਆਂ ਹਨ ਸੜਕਾਂ, ਸਰਕਾਰ ਨੂੰ ਲੱਗ ਰਿਹਾ ਲੱਖਾਂ ਰੁਪਏ ਦਾ ਚੂਨਾ, ਅਧਿਕਾਰੀ ਕੁਝ ਵੀ ਕਹਿਣ ਨੂੰ ਨਹੀਂ ਤਿਆਰ। ਮੇਅਰ ਪਦਮਜੀਤ ਮਹਿਤਾ ਨੇ ਕਿਹਾ ਹੋਵੇਗੀ ਕਾਰਵਾਈ, ਮਾਮਲਾ ਆਇਆ ਉਹਨਾਂ ਦੇ ਧਿਆਨ ਵਿੱਚ। ਮਾਮਲਾ ਬਠਿੰਡਾ ਦੇ ਦੀਪ ਸਿੰਘ ਨਗਰ ਦਾ, ਜਿੱਥੇ ਬਠਿੰਡਾ ਦੇ ਦੀਪ ਸਿੰਘ ਨਗਰ ਦੇ ਵਿੱਚ ਮੇਨ ਰੋਡ ਜੋ ਤਿੰਨ ਨੰਬਰ ਗਲੀ ਹੈ, ਉਹਦੇ ਵਿੱਚ ਸੜਕ ਬਣ ਰਹੀ ਸੀ ਅਤੇ ਇੱਥੇ ਸਾਫ਼ ਸਫਾਈ ਦਾ ਕੋਈ ਪਹਿਲਾਂ ਆਪਣਾ ਕਿਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਰੇਤੇ ਉੱਤੇ ਸੜਕ ਬਣਾਈ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਆਪਣਾ ਤਸਵੀਰਾਂ, ਜਿਸ ਦੇ ਵਿੱਚ ਰੇਤੇ ਦੇ ਉੱਤੇ ਹੀ ਲੁੱਕ ਪਾਈ ਜਾ ਰਹੀ ਹੈ ਅਤੇ ਇਹ ਸੜਕ ਕਿੰਨਾ ਚਿਰ ਖੜ੍ਹੇਗੀ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇੱਕ ਵਾਰੀ ਸੜਕ ਨੂੰ ਬਣਾ ਦਿੱਤਾ ਗਿਆ। ਇਹ ਸੜਕ ਦੇ ਵਿੱਚ ਰੇਤੇ ਦੀ ਇੱਥੇ ਕਿਤੇ ਨਾ ਕੋਈ ਸਫਾਈ ਨਹੀਂ ਕੀਤੀ ਗਈ, ਰੇਤੇ ਦੇ ਉੱਤੇ ਹੀ ਲੁੱਕ ਪਾ ਕੇ ਸੜਕ ਨੂੰ ਬਣਾ ਦਿੱਤਾ ਗਿਆ। ਇਸ ਸੰਬੰਧੀ ਜਦ ਐਕਸੀਅਨ ਦੇ ਨਾਲ ਗੱਲ ਸਾਡੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਦੀਪ ਸਿੰਘ ਨਗਰ ਗਲੀ ਨੰਬਰ ਤਿੰਨ ਦੀਆਂ, ਜਿੱਥੇ ਰੇਤੇ ਦੇ ਉੱਤੇ ਲੁੱਕ ਪਾ ਕੇ ਸੜਕਾਂ ਨੇ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ ਹਨ। ਇਸ ਸੰਬੰਧੀ ਜ਼ਿਆਦਾ ਬਠਿੰਡਾ ਨਗਰ ਨਿਗਮ ਦੇ ਮੇਅਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਮਲਾ ਹੁਣ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਹੈ ਅਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇਗੀ ਅਤੇ ਉਸ ਤੋਂ ਬਾਅਦ ਅਗਲੀ ਜਿਹੜੀ ਆ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ। ਪਰ ਦੇਖਣਾ ਇਹ ਹੋਵੇਗਾ ਕਿ ਕਾਰਵਾਈ ਕਦੋਂ ਹੁੰਦੀ ਹੈ ਅਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਠੇਕੇਦਾਰ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਇੱਕ ਵਾਰੀ ਸਰਕਾਰ ਨੂੰ ਜਿਹੜਾ ਲੱਖਾਂ ਰੁਪਏ ਦਾ ਚੂਨਾ ਉਹ ਲਗਾਇਆ ਜਾ ਰਿਹਾ। ਰੇਤੇ ਦੇ ਉੱਤੇ ਜਿਹੜੀ ਸੜਕ ਹੈ ਉਹ ਜ਼ਿਆਦਾ ਲੰਬਾ ਸਮਾਂ ਨਹੀਂ ਕੱਟਦੀ ਅਤੇ ਇਸ ਸੰਬੰਧੀ ਜਦ ਸਾਡੇ ਵੱਲੋਂ ਨਗਰ ਨਿਗਮ ਦੇ ਮੇਅਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਜੋ ਆਪਣਾ ਠੇਕੇਦਾਰ ਹੈ ਉਸਦੇ ਆਪਣਾ ਕੁਝ ਜਿਹੜਾ ਸਿਕਿਉਰਿਟੀ ਵਜੋਂ ਆਪਣਾ ਪੈਸੇ ਜਿਹੜੇ ਉਹ ਰੱਖੇ ਜਾਂਦੇ ਹਨ ਅਤੇ ਨਾਲ ਹੀ ਜੇ ਉਹ ਇੱਕ ਸਾਲ ਦੇ ਵਿੱਚ ਸੜਕ ਆਪਣਾ ਟੁੱਟ ਜਾਂਦੀ ਹੈ ਤਾਂ ਉਹਨਾਂ ਵੱਲੋਂ ਜਿਹੜੀ ਹੈ ਹੁੰਦੀ ਉਸ ਠੇਕੇਦਾਰ ਤੋਂ ਬਾਅਦ ਵਿੱਚ ਸੜਕ ਦੁਬਾਰਾ ਬਣਵਾਈ ਜਾਂਦੀ ਹੈ। ਲੇਕਿਨ ਅੱਜ ਤੱਕ ਅਸੀਂ ਇਸ ਤਰ੍ਹਾਂ ਦਾ ਕਦੇ ਵੀ ਕੋਈ ਮਾਮਲਾ ਨਹੀਂ ਦੇਖਿਆ ਕਿ ਕਿਸੇ ਵੀ ਠੇਕੇਦਾਰ ਨੇ ਕੋਈ ਸੜਕ ਨੂੰ ਦੁਬਾਰਾ ਬਣਾਇਆ ਹੋਵੇ। ਲੇਕਿਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਦੀਪ ਸਿੰਘ ਇਹ ਹੈ ਦੀਪ ਸਿੰਘ ਨਗਰ ਦੀਆਂ, ਜਿੱਥੇ ਰੇਤੇ ਦੇ ਉੱਤੇ ਜਿਹੜੀ ਸੜਕ ਹੈ, ਰੇਤੇ ਦੇ ਉੱਤੇ ਲੁੱਕ ਜਿਹੜੀ ਪਾ ਕੇ ਸੜਕ ਜਿਹੜੀ ਬਣਾਈ ਜਾ ਰਹੀ ਹੈ ਅਤੇ ਇਹ ਕਿੰਨਾ ਚਿਰ ਖੜ੍ਹੇਗੀ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਦੇਖਣਾ ਹੋਵੇਗਾ। ਲੇਕਿਨ ਇੱਕ ਵਾਰੀ ਸੜਕ ਨੂੰ ਇਸ ਨੂੰ ਬਣਾ ਦਿੱਤਾ ਗਿਆ ਹੈ ਅਤੇ ਇਸ ਸੰਬੰਧੀ ਜਦ ਐਕਸੀਅਨ ਦੇ ਨਾਲ ਸਾਡੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹ ਇਸ ਮਾਮਲੇ ਨੂੰ ਲੈ ਕੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹਨ। ਉਹਨਾਂ ਕਿਹਾ ਕਿ ਇਹ ਉਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਹੈ, ਇਹ ਆਪਣਾ ਤੁਸੀਂ ਐਸ ਡੀ ਓ ਕੋਲ ਜਾਓ ਅਤੇ ਜਾਂ ਸਾਡੇ ਵੱਲੋਂ ਐਸ ਡੀ ਓ ਕੋਲ ਆਪਣਾ ਜਦ ਜਦੋਂ ਅਸੀਂ ਗਏ ਤਾਂ ਉਹ ਆਪਣੀ ਸੀਟ 'ਤੇ ਨਹੀਂ ਸਨ ਅਤੇ ਉਹਨਾਂ ਨੇ ਇਹ ਗੱਲ ਕਹੀ ਕਿ ਐਕਸੀਅਨ ਸਾਹਿਬ ਇਸ ਮਾਮਲੇ ਨੂੰ ਲੈ ਕੇ ਆਪਣੀ ਬਾਈਟ ਜਿਹੜੀ ਉਹ ਦੇਣਗੇ, ਲੇਕਿਨ ਐਕਸੀਅਨ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ। ਅਤੇ ਇਸ ਸੰਬੰਧੀ ਜਦ ਮੇਅਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਹੁਣ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਅਤੇ ਉਹ ਹੁਣ ਐਕਸੀਅਨ ਦੇ ਨਾਲ ਉਹਨਾਂ ਵੱਲੋਂ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਜਿਹੜੀ ਅਗਲੀ ਹੈ ਉਹ ਆਪਣਾ ਕਾਰਵਾਈ ਹੋਵੇਗੀ। ਲੇਕਿਨ ਦੇਖਣਾ ਇਹ ਹੋਵੇਗਾ ਕਿ ਕਾਰਵਾਈ ਕਦੋਂ ਹੁੰਦੀ ਹੈ, ਇਹ ਬਾਅਦ ਦੀਆਂ ਗੱਲਾਂ ਨੇ। ਲੇਕਿਨ ਇੱਕ ਵਾਰੀ ਸੜਕ ਨੂੰ ਇਸ ਨੂੰ ਜਿਹੜਾ ਹੈ ਉਹ ਬਣਾ ਦਿੱਤਾ ਗਿਆ, ਰੇਤੇ ਦੇ ਉੱਤੇ ਆਪਣਾ ਲੁੱਕ ਪਾਈ ਗਈ ਅਤੇ ਲੁੱਕ ਪਾ ਕੇ ਸੜਕ ਨੂੰ ਬਣਾ ਦਿੱਤਾ ਗਿਆ। ਕਿੰਨਾ ਚਿਰ ਸੜਕ ਆਪਣਾ ਇਸੇ ਇਹ ਆਪਣਾ ਕੱਟੇਗੀ ਇਹ ਬਾਅਦ ਦੀਆਂ ਗੱਲਾਂ ਨੇ। ਲੇਕਿਨ ਅਸੀਂ ਇਹ ਅਸੀਂ ਹੁਣ ਸੁਣਾਉਂਦੇ ਹਾਂ ਕੀ ਕਹਿੰਦੇ ਇਸ ਸੰਬੰਧੀ ਆਪਣੇ ਕੁਝ ਲੋਕ ਅਤੇ ਐਕਸੀਅਨ ਨਗਰ ਨਿਗਮ ਅਤੇ ਉਸਦੇ ਨਾਲ ਨਾਲ ਮੇਅਰ ਨਗਰ ਨਿਗਮ।
ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਪਿੰਡ ਮੇਰਾ ਗਹਿਰੀ ਭਾਗੀ ਹੈ।
ਇੱਧਰ ਕਿੰਨੇ ਆਏ?
ਇਧਰੋਂ ਅਸੀਂ ਕੁਦਰਤੀ ਲੰਘ ਰਹੇ ਸੀਗਾ, ਆਹ ਕੰਮ ਜਾਣਾ ਸੀਗਾ, ਤਾਂ ਅਸੀਂ ਦੇਖਿਆ ਬਾਈ ਜੀ, ਵੇਖੋ ਇੱਥੇ ਕੱਲੀ ਮਿੱਟੀ ਦੇ ਉੱਤੇ ਲੁੱਕ ਪਾ ਰਹੇ ਆ, ਸਫਾਈ ਕੋਈ ਨਹੀਂ ਗੀ। ਪਹਿਲੀ ਗੱਲ ਤਾਂ ਇਹਨਾਂ ਨੇ ਸਹੁੰ ਪਾਈ ਸੀ ਸਰਕਾਰ ਨੇ ਵੀ ਅਸੀਂ ਬਜਰੀ ਪਾਉਣੀ ਹੀ ਨਹੀਂ। ਰੱਬ ਜਾਣੇ ਕਿਵੇਂ ਇਹ, ਚਲੋ ਸ਼ਾਬਾਸ਼ ਹੈ ਜਿਹਨੇ ਕੰਮ ਚਲਾਇਆ, ਪਰ ਕੰਮ ਕੀ ਚਲਾਇਆ? ਹੁਣ ਦੇਖੋ ਤੁਸੀਂ, ਰੇਤੇ ਦੇ ਉੱਤੇ ਪਾਈ ਜਾਂਦੇ ਨੇ। ਇਹ ਬਾਈ ਜੀ ਫਿਰ ਲੰਮਾ ਸਮਾਂ ਤਾਂ ਚੱਲਦੀ ਨਹੀਂ, ਇਹ ਆਪਣੇ ਪੈਸੇ ਦਾ ਨੁਕਸਾਨ ਹੈ। ਜੇ ਸਮਾਰ ਕੇ ਇਹਨੂੰ ਪਾਉਣ ਸਾਫ਼ ਕਰਕੇ ਤਾਂ ਲੰਮਾ ਸਮਾਂ ਚੱਲੂ। ਹੁਣ ਤੁਸੀਂ ਆਪ ਦੇਖ ਲਓ, ਕੱਲੀ ਮਿੱਟੀ ਦੇ ਉੱਤੇ ਪਾ ਰਹੇ ਨੇ, ਤਾਂ ਕੋਈ ਸਫਾਈ ਨਹੀਂ ਬਾਈ ਜੀ। ਅਸੀਂ ਤਾਂ ਇਧਰੋਂ ਲੰਘ ਰਹੇ ਸੀ, ਦੇਖਿਆ ਦੀਪ ਨਗਰ ਹੈ ਇਹ, ਤਿੰਨ ਨੰਬਰ ਗਲੀ ਹੈ, ਕੋਈ ਸਫਾਈ ਨਹੀਂ ਬਾਈ ਜੀ।
ਕਰਨਾ ਜੀ, ਅਸੀਂ ਤਾਂ ਕੁਝ ਨਹੀਂ ਕਰਨਾ।
ਨਹੀਂ, ਉਹ ਹੈ, ਮੈਨੂੰ ਪਤਾ ਨਹੀਂ ਜੀ ਕੰਮ ਬਾਰੇ, ਉਹ ਐਸ ਡੀ ਸਾਹਿਬ ਨਾਲ ਗੱਲ ਲਓ ਜੀ ਬਾਕੀ।
ਨਹੀਂ ਨਹੀਂ, ਉਹ ਤਾਂ ਤੁਹਾਡਾ ਕਹਿ ਰਹੇ ਸਰ, ਕਹਿੰਦੇ ਸਰ ਨਾਲ ਗੱਲ ਕਰੋ।
ਨਹੀਂ ਨਹੀਂ, ਉਹੀ ਸਾਈਟ ਇੰਚਾਰਜ ਹੋਣੇ ਜੀ, ਉਹੀ ਦੱਸਣਗੇ ਨਾ। ਮੈਂ ਥੋੜਾ ਨਹੀਂ, ਮੈਂ ਨਹੀਂ, ਮੈਨੂੰ ਪਤਾ ਹੀ ਨਹੀਂ ਜੀ ਕੰਮ ਦਾ ਕਿਸੇ ਦਾ।
ਗੱਲ ਕਰ ਲਓ ਮਾੜੀ ਜਿਹੀ।
ਮੈਂ ਕੀ
ਉਹ ਸਰ ਤੁਸੀਂ ਜਵਾਬ ਦੇ ਤਾਂ ਬੈਠੇ ਹੋ ਨਾ, ਤੁਸੀਂ ਐਸਡੀਓ ਤੇ
ਬੈਠਾ ਜੀ, ਮੈਨੂੰ ਮੈਂ ਕਹਿ ਦੇਣਾ ਜੀ, ਉਹਨੂੰ ਬੁਲਾ ਕੇ ਕਹਿ ਦੇਣਾ, ਤੁਸੀਂ ਉਹਨਾਂ ਨੂੰ ਪੁੱਛੋਗੇ ਨਾ।
ਬੁਲਾ ਕੇ ਕਰਵਾ ਦਿਓ ਪਲੀਜ਼ ਫਿਰ ਮੈਨੂੰ।
ਹਾਂਜੀ।
ਉਹ ਬਾਈਟ ਕਰਵਾ ਦਿਓ, ਕੁਝ ਵੀ ਕਰਵਾ ਦਿਓ ਤੁਹਾਡਾ ਪੱਖ।
ਨਹੀਂ, ਮੈਂ ਨਹੀਂ ਕਰਾਣੀ ਜੀ ਬਾਈਟ ਕੋਈ। ਮੈਂ ਕਾਹਦੀ ਬਾਈਟ ਕਰਾਉਣਾ?
ਉਹ ਸਰ ਤੁਹਾਡਾ ਪੱਖ ਤਾਂ ਦਿਓਗੇ ਨਾ।
ਨਹੀਂ ਕਰਾਣੀ ਜੀ, ਮੈਂ ਦੱਸਤਾ ਤੁਹਾਨੂੰ, ਮੈਨੂੰ ਪਤਾ ਹੀ ਨਹੀਂ ਜੇ ਕੰਮ ਦਾ ਹੀ ਨਹੀਂ ਪਤਾ, ਮੈਂ ਪੁੱਛ ਕੇ ਦੱਸਾਂਗਾ ਨਾ ਜੀ ਤੁਹਾਨੂੰ।
ਹੂੰ ਨਹੀਂ ਨਹੀਂ, ਕੁਝ ਤਾਂ ਪੱਖ ਦੇ ਦਿਓ, ਮੈਂ ਤੁਹਾਨੂੰ ਰਿਕਾਰਡ ਕਰ ਰਿਹਾ, ਮੈਨੂੰ ਕੁਝ ਕੁਝ ਪੱਖ ਤਾਂ ਦੇ ਦਿਓ ਤੁਸੀਂ।
ਕਰ ਲਓ ਜੀ, ਮੈਂ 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 ਕੋਈ ਬਾਈਟ ਨਹੀਂ ਦੇਣੀ।
ਕੋਈ ਕੋਈ ਕਮੈਂਟ ਕਰਨਾ ਚਾਹੁੰਦੇ ਹੋ ਇਸ ਤੇ?
ਨਹੀਂ ਕਰਨਾ ਜੀ ਮੈਂ ਕੋਈ।
ਬੜਾ ਬੁਰਾ ਹਾਲ ਹੈ, ਮਿੱਟੀ ਦੇ ਵਿੱਚ ਸੜਕ ਬਣਾਈ ਜਾ ਰਹੀ ਹੈ।
ਕੰਸਰਨ ਨਹੀਂ, ਕੋਈ ਸਹੀ ਕਰਵਾਇਆ ਜਾਊਗਾ ਜੀ, ਕੰਸਰਨਡ ਐਸ ਡੀ ਓ ਨੂੰ ਮੈਂ ਕਹਿ ਦਿੰਦਾ।
ਕੰਸਲਟ ਬੰਦਾ ਸਟੇਟਮੈਂਟ ਮੀਡੀਆ ਨੂੰ ਕੌਣ ਦੇਗਾ? ਜਵਾਬਦੇਹੀ ਤੁਹਾਡੀ ਬਣਦੀ ਹੈ ਸਰ।
ਐਸ ਡੀ ਕੰਸਰਨਡ ਐਸ ਡੀ ਓ ਦੇਊਗਾ ਜੀ।
ਹਾਂਜੀ, ਉਹ ਉਹ ਤੁਹਾਡੇ ਤੇ ਕਹਿ ਰਹੇ ਸਰ, ਰਾਏ ਕਰ ਲਓ ਜੀ।
ਕੰਸਰਨਡ ਐਸ ਡੀ ਓ ਦੇਊਗਾ ਜੀ ਏਰੀਆ ਦਾ। ਕੰਸਰਨਡ।
ਠੀਕ। ਸਰ, ਇੱਕ ਦੀਪ ਨਗਰ ਦੇ ਵਿੱਚ ਸੜਕ ਬਣ ਰਹੀ ਹੈ ਔਰ ਮਿੱਟੀ ਦੇ ਉੱਪਰ ਵਿਛਾਈ ਜਾ ਰਹੀ ਹੈ, ਲੱਗਦਾ ਨਹੀਂ ਵੇਸਟ ਆਫ ਮਨੀ ਹੈ ਸਰਕਾਰ ਦਾ?
ਸਰ, ਐਸਾ ਹੈ ਕਿ ਜਿੱਦਾਂ ਤੁਸੀਂ ਸਾਡੇ ਧਿਆਨ 'ਚ ਇਹ ਪ੍ਰੋਬਲਮ ਲੈ ਕੇ ਆਂਦੀ, ਬਿਲਕੁਲ ਬਹੁਤ ਵਧੀਆ ਗੱਲ ਹੈਗੀ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਤੁਸੀਂ ਚੰਗਾ ਫਰਜ਼ ਨਿਭਾਇਆ। ਇਸ 'ਚ ਵੇਸਟੇਜ ਆਫ ਮਨੀ ਇੱਦਾਂ ਨਹੀਂ ਹੈਗੀ ਕਿ ਇਹ ਜਿਹੜੀ ਸੜਕ ਪੈਂਦੀ ਹੈ ਜਾਂ ਪ੍ਰੀਮਿਕਸ ਦੀ ਸੜਕ ਪੈਂਦੀ ਹੈ, ਉਹਦੀ ਇੱਕ ਸਾਲ ਦੀ ਆਪਾਂ ਬੁਨਿਆਦ ਰੱਖਦੇ ਹਾਂ, ਇਸ ਇੱਕ ਸਾਲ ਦੀ ਵਾਰੰਟੀ ਗਰੰਟੀ ਹੁੰਦੀ ਹੈ। ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਨੂੰ ਠੀਕ ਕਰਕੇ ਦੇਣਾ, ਅਤੇ ਉਸ ਦੇ ਤਹਿਤ ਆਪਾਂ ਇਹਨਾਂ ਦੀ ਇੱਕ ਗਰੰਟੀ ਜੋ ਹੈ ਉਹ ਕਾਰਪੋਰੇਸ਼ਨ ਕੋਲ ਪਈ ਵੀ ਹੁੰਦੀ ਹੈ। ਜਦੋਂ ਕੋਈ ਠੇਕੇਦਾਰ ਇਹ ਕੰਮ ਕਰਦਾ, ਉਹਦੀ ਗਰੰਟੀ ਜੋ ਹੈ ਉਹ ਸਾਲ ਲਈ ਕਾਰਪੋਰੇਸ਼ਨ ਦੇ ਕੋਲ ਮਹਿਫੂਜ਼ ਰਹਿੰਦੀ ਹੈ। ਅਤੇ ਹੁਣ ਜੋ ਤੁਸੀਂ ਮੇਰੇ ਨਿਗ੍ਹਾ 'ਚ ਇਹ ਕਰਾਈ, ਅਸੀਂ ਨਾਲ ਦੀ ਨਾਲ ਇਸ ਪ੍ਰੋਬਲਮ ਨੂੰ ਐਕਸੀਅਨ ਸਾਹਿਬ ਕੋਲ ਭੇਜਿਆ, ਤਾਂ ਇਹਦੀ ਰਿਪੋਰਟਿੰਗ ਕਰਕੇ ਮੈਨੂੰ ਜਲਦੀ ਭੇਜਣਗੇ ਅਤੇ ਇਸ ਪ੍ਰੋਬਲਮ ਨੂੰ ਆਪਾਂ ਐਜ਼ ਸੂਨ ਐਜ਼ ਪੋਸੀਬਲ ਹੱਲ ਕਰਾਂਗੇ।
ਐਕਸੀਅਨ ਨਾਲ ਵੀ ਗੱਲ ਕੀਤੀ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਸੜਕ ਬਣ ਰਹੀ ਹੈ, ਨਾ ਹੀ ਮੈਂ ਕੋਈ ਸਟੇਟਮੈਂਟ ਦੇਣੀ ਹੈਗੀ।
ਨਹੀਂ, ਮੈਂ ਹੁਣੇ ਉਹਨਾਂ ਨੂੰ ਭੇਜਿਆ, ਉਹ ਹੁਣੇ ਭੇਜੀ ਉਹਨਾਂ ਨੇ ਆਪਣੀ ਟੀਮ, ਉਹ ਚੈੱਕ ਕਰਕੇ ਅਤੇ ਜਲਦ ਤੋਂ ਜਲਦ ਇਹਦਾ ਹੱਲ ਕਰਾਉਣਗੇ।
ਤੇ ਸਰ ਲੱਗਦਾ ਵੀ ਕਿਤੇ ਮੌਕੇ ਤੇ ਕਿਹੜਾ ਜੇਈਸੀ ਦੀ ਲਾਪਰਵਾਹੀ ਰਹੀ ਹੈ, ਜੇ ਸਾਈਟ ਤੇ ਖੜਦਾ ਤਾਂ ਸ਼ਾਇਦ ਇਹ ਹਾਲਾਤ ਨਹੀਂ ਹੋਣੇ ਸੀਗੇ।
ਨਹੀਂ, ਬਿਲਕੁਲ, ਇਹ ਮੈਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਜੇ ਕੋਈ ਸੜਕ 'ਚ ਜਾਂ ਕੰਮ 'ਚ ਖਰਾਬੀ ਹੈ ਤਾਂ ਬਿਲਕੁਲ ਇਹ ਜੇ ਈ ਸਾਹਿਬ ਦੀ ਲਾਪਰਵਾਹੀ ਹੈ। ਇਹ ਇਸ ਕੰਮ 'ਤੇ ਜ਼ਰੂਰ ਆਪਾਂ ਨਿਗਾਹ ਦੇਵਾਂਗੇ ਅਤੇ ਐਜ਼ ਸੂਨ ਐਜ਼ ਪੋਸੀਬਲ ਜਦੋਂ ਆਪਣੇ ਕੋਲ ਰਿਪੋਰਟ ਆਊਗੀ ਵੀ ਕੀ ਕੰਮ ਚੰਗਾ ਜਾਂ ਮਾੜਾ ਹੋਇਆ, ਉਸ ਹਿਸਾਬ ਨਾਲ ਐਕਸ਼ਨ ਲਿੱਤਾ ਜਾਊ।